ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ buta gulamiwala ਤੇ ਅੱਜ ਇੱਕ ਕਵਿਤਾ ਸਬਜ਼ੀ ਮੰਡੀ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਨ ਜਾ ਰਿਹਾ, ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਸੁਝਾਅ ਵੀ ਦੇਣਾ। ਤੇ ਉਹ ਕਵਿਤਾ ਹੈਗੀ ਹੈ ਜੀ ਸਬਜ਼ੀ ਮੰਡੀ, ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਸਬਜ਼ੀ ਮੰਡੀ ਦੇ ਵਿੱਚ। ਉਹ ਲਿਖਿਆ ਜੀ, ਕੱਲ੍ਹ ਸੀ ਜਦੋਂ ਬਾਜ਼ਾਰ ਗਿਆ ਮੈਂ ਸਬਜ਼ੀ ਭਾਜੀ ਲੈਣ, ਤੇ ਸੁਣ ਕੇ ਰੇਟ ਸਬਜ਼ੀਆਂ ਦੇ ਵੀ ਹੌਲ ਕਾਲਜੇ ਪੈਣ। ਮੇਮ ਦੇ ਵਰਗੀ ਚਿੱਟੀ ਗੋਭੀ, ਮੇਮ ਦੇ ਵਰਗੀ ਚਿੱਟੀ ਗੋਭੀ, ਪੁੱਛਿਆ ਜਦ ਮੈਂ ਰੇਟ, ਸੌ ਰੁਪਏ ਦੀ ਕਿਲੋ ਹੈ ਵੀ ਕਹਿੰਦਾ ਅੱਗੋਂ ਸੇਠ। ਤੇ ਚੁੱਕਿਆ ਹੱਥ ਗੋਭੀ ਤੋਂ ਛੇਤੀ, ਜਾਂ ਭਿੰਡੀ ਤੇ ਧਰਿਆ, ਉਹ ਸੱਠ ਰੁਪਏ ਦੀ ਕਿਲੋ ਹੈ ਵੀ, ਪਾਰਾ ਮੇਰਾ ਚੜ੍ਹਿਆ। ਘੁੰਡ ਕੱਢ ਕੇ ਬੈਠੀ ਗਾਜਰ ਸੁਰਖੀ ਬਿੰਦੀ ਲਾ ਕੇ, ਘੁੰਡ ਕੱਢ ਕੇ ਬੈਠੀ ਗਾਜਰ ਸੁਰਖੀ ਬਿੰਦੀ ਲਾ ਕੇ, ਛੋਹਿਆਂ ਬੜਾ ਕਰੰਟ ਸੀ ਲੱਗਾ ਜਾਂ ਵੇਖਿਆ ਘੁੰਡ ਲਾਹ ਕੇ। ਸੰਗਦਿਆਂ ਸੰਗਦਿਆਂ ਮੈਂ ਮਟਰਾਂ ਵੱਲ ਜਦੋਂ ਨਿਗਾਹ ਸੀ ਮਾਰੀ, ਉਹ ਡੇਢ ਸੌ ਦੇ ਕਿਲੋ ਨੇ ਵੀ ਸੇਠ ਨੇ ਗੱਲ ਉਚਾਰੀ। ਭਾਅ ਸੁਣ ਮੈਂ ਮਟਰਾਂ ਦਾ ਵੀ ਅੰਦਰੋਂ ਅੰਦਰੀ ਡਰਿਆ, ਫਿਰ ਮੈਂ ਆਪਣਾ ਹੱਥ ਪਿੱਛੇ ਪਈ ਘਿਓ ਤੋਰੀ ਤੇ ਧਰਿਆ। ਘਿਓ ਤੋਰੀ ਵੀ ਸੱਪ ਦੇ ਵਾਂਗੂ ਅੱਗੋਂ ਜੀਭਾਂ ਮਾਰੇ, ਇੱਕ ਵਾਰ ਤਾਂ ਸੋਚਿਆ ਵਿਆਹ ਤੋਂ ਚੰਗੇ ਸੀ ਕੁਆਰੇ। ਭਰ ਕੇ ਬੜੇ ਸਵਾਦ ਨੇ ਬਣਦੇ ਚੁੱਕ ਲਏ ਮੈਂ ਟਿੰਡੇ, ਭਰ ਕੇ ਬੜੇ ਸਵਾਦ ਨੇ ਬਣਦੇ ਚੁੱਕ ਲਏ ਮੈਂ ਟਿੰਡੇ। ਤੇ ਪੁੱਛਿਆ ਰੇਟ ਤਾਂ ਕੰਨਾਂ ਦੇ ਵਿੱਚ ਵੱਜਣ ਲੱਗੇ ਪਿੰਡੇ। ਫਿਰ ਸੋਚਿਆ ਲੈ ਜਾਂਦਾ ਹਾਂ ਅੱਜ ਮੈਂ ਸਬਜ਼ੀ ਭਿੰਡੀ, ਤੇ ਨਾਲ ਖੁਸ਼ੀ ਦੇ ਖਾਂਦੀ ਹੈ ਵੀ ਨਿਆਣਿਆਂ ਦੀ ਮਾਂ ਮਿੰਦੀ। ਹੱਥ ਵਿੱਚ ਫੜ ਫੜ ਵੇਖੀ ਜਾਵਾਂ ਚੂਹਿਆਂ ਜਿਹੇ ਕਰੇਲੇ, ਹੱਥ ਵਿੱਚ ਫੜ ਫੜ ਵੇਖੀ ਜਾਵਾਂ ਚੂਹਿਆਂ ਜਿਹੇ ਕਰੇਲੇ, ਤੇ ਬਿਨਾਂ ਖਾਧਿਆਂ ਲੱਗੀ ਜਾਵਣ ਕੌੜੇ ਅਤੇ ਕਸੇਲੇ। ਤੇ ਆਖਿਆ ਚੱਲ ਫਿਰ ਲੈ ਜਾਂਦਾ ਹਾਂ ਮੈਂ ਗਵਾਰਾ ਫਲੀਆਂ, ਭਾਅ ਸੁਣ ਕੇ ਉਹਨਾਂ ਦਾ ਵੀ ਮਲਦਾ ਰਹਿ ਗਿਆ ਤਲੀਆਂ। ਬੈਂਗਣ ਘੀਆ ਚੱਪਣ ਕੱਦੂ ਬੁੱਲ ਚੜਾਉਂਦੇ ਵੇਖੇ, ਬੈਂਗਣ ਘੀਆ ਚੱਪਣ ਕੱਦੂ ਬੁੱਲ ਚੜਾਉਂਦੇ ਵੇਖੇ, ਤੇ ਜ਼ਹਿਰ ਤੋਂ ਕੌੜੇ ਲੱਗੇ ਮੈਨੂੰ ਪਾਲਕ ਸਾਗ ਤੇ ਮੇਥੇ। ਰੋਪੇ ਆਲੂ ਅਤੇ ਕਚਾਲੂ ਅਰਬੀ ਨੇ ਧਾ ਮਾਰੀ, ਉਹ ਸਾਡਾ ਰੇਟ ਨਾ ਪੁੱਛੀਂ ਅੜਿਆ ਫਿਰ ਜੂ ਸੀਨੇ ਆਰੀ। ਅਦਰਕ ਥੋਮ ਤੇ ਲਾਲ ਟਮਾਟਰ ਤੇ ਨਾਸਕ ਦਾ ਗੰਢਾ, ਅਦਰਕ ਥੋਮ ਤੇ ਲਾਲ ਟਮਾਟਰ ਤੇ ਨਾਸਕ ਦਾ ਗੰਢਾ, ਘਰੇ ਖਰੀਦ ਕੇ ਲਿਆ ਨਹੀਂ ਸਕਦਾ ਵੇਂਹਦਾ ਰਹਿ ਜੇ ਬੰਦਾ। ਤੇ ਮਿਰਚਾਂ ਦਾ ਨਾਂ ਸੁਣ ਕੇ, ਸ਼ਿਮਲਾ ਮਿਰਚਾਂ ਦਾ ਨਾਂ ਸੁਣ ਕੇ ਮਿਰਚਾਂ ਲੱਗੀਆਂ ਬੜੀਆਂ, ਮੂੰਹੋਂ ਸੀ ਸੀ ਕਰਨ ਸੀ ਲੱਗਾ ਜਦ ਜੀਭ ਤੇ ਧਰੀਆਂ। ਤੇ ਚਿੱਟੀ ਮੂਲੀ ਚਿੱਟੇ ਸ਼ਲਗਮ ਸੋਹਣੇ ਤਾਂ ਸੀ ਬਾਹਲੇ, ਚਿੱਟੀ ਮੂਲੀ ਚਿੱਟੇ ਸ਼ਲਗਮ ਸੋਹਣੇ ਤਾਂ ਸੀ ਬਾਹਲੇ, ਹੱਥ ਲਾਉਣ ਨੂੰ ਜੀ ਨਾ ਕਰਿਆ ਲੱਗੇ ਮੈਨੂੰ ਕਾਲੇ। ਤੇ ਚੱਲ ਛੱਡ ਅੱਜ ਬਣਾਉਂਦੇ ਹੀ ਨਹੀਂ ਕਿਹੜਾ ਆਏ ਪ੍ਰਾਹੁਣੇ। ਤੇ ਤੁਰਨ ਲੱਗਿਆ ਸੋਚਿਆ ਫਿਰ ਮੈਂ ਕੱਦੂ ਤਾਂ ਸਸਤੇ ਹੋਣੇ, ਚੱਲ ਯਾਰ ਕੱਦੂ ਹੀ ਦੇ ਦੇ, ਚੁੱਕ ਛਾਬੇ ਵਿੱਚ ਧਰਿਆ। ਤੇ ਕੱਦੂਆਂ ਦਾ ਭਾਅ ਸੁਣ ਕੇ ਸੱਚੀ ਸੱਪ ਸੀਨੇ ਤੇ ਲੜਿਆ।
ਤੇ ਵਿੱਚ ਪਟਾਰੀ ਸਾਂਭ ਕੇ ਰੱਖਿਆ, ਵਿੱਚ ਪਟਾਰੀ ਸਾਂਭ ਕੇ ਰੱਖਿਆ ਜਿਉਂ ਸੱਪਾਂ ਦੀਆਂ ਮਣੀਆਂ। ਤੇ ਦੁਕਾਨਦਾਰ ਹੁਣ ਮੁਫਤ ਨਹੀਂ ਦਿੰਦੇ ਸਬਜ਼ੀ ਦੇ ਨਾਲ ਧਨੀਆ, ਤੇ ਦੁਕਾਨਦਾਰ ਹੁਣ ਮੁਫਤ ਨਹੀਂ ਦਿੰਦੇ ਸਬਜ਼ੀ ਦੇ ਨਾਲ ਧਨੀਆ। ਚੱਲ ਛੱਡ, ਅੱਜ ਧਰ ਲਾਂਗੇ ਵੀ ਮੂੰਗੀ ਮਸਰੀ ਦਾਲ, ਜਾਂ ਫਿਰ ਰੋਟੀ ਖਾ ਲਾਂਗੇ ਅੱਜ ਚਾਰ ਤੇ ਚਟਨੀ ਨਾਲ। ਸਬਜ਼ੀ ਕੋਈ ਲਿਆ ਨਾ ਸਕਿਆ, ਘੁੰਮ ਲਈ ਸਬਜ਼ੀ ਮੰਡੀ। ਆਖਰ ਨੂੰ ਮੈਂ ਝਾੜ ਕੇ ਸਾਫਾ ਪੈ ਗਿਆ ਘਰ ਦੀ ਡੰਡੀ। ਵੱਧਦੀ ਜਾਈ ਮਹਿੰਗਾਈ ਕਿਸੇ ਤੇ, ਵੱਧਦੀ ਜਾਂਦੀ ਮਹਿੰਗਾਈ ਤੇ ਨਜ਼ਰ ਕਿਸੇ ਨਹੀਂ ਮਾਰੀ। ਤੇ ਕਿਵੇਂ ਧਰੂਗਾ ਮਹਿੰਗੀ ਸਬਜ਼ੀ ਜਿਹੜਾ ਕਰੇ ਦਿਹਾੜੀ? ਕਹੇ ਗ਼ੁਲਾਮੀ ਵਾਲਾ ਬੂਟਾ, ਮਹਿੰਗਾਈ ਨੂੰ ਠੱਲ ਪਾਓ। ਤੇ ਸਬਜ਼ੀ ਮੰਡੀ ਵਾਲੀ ਕਵਿਤਾ ਸਰਕਾਰਾਂ ਤੱਕ ਪਹੁੰਚਾਓ, ਸਬਜ਼ੀ ਮੰਡੀ ਵਾਲੀ ਕਵਿਤਾ ਸਰਕਾਰਾਂ ਤੱਕ ਪਹੁੰਚਾਓ।